ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ channel Punjabi suit cutting stitching ਤੇ। ਅੱਜ ਅਸੀਂ ਤੁਹਾਡੇ ਲਈ ਸਲਵਾਰ ਦੀ ਕਟਿੰਗ ਲੈ ਕੇ ਆਏ ਹਾਂ। ਇਹ ਆਪਾਂ ਨੇ ਨਾ ਪਹਿਲੀ ਵੀਡੀਓ 'ਚ ਦੱਸਿਆ ਸੀ ਵੀ ਜਿਹੜੇ ਕੱਟ ਪੀਸ ਲੈ ਆਉਂਦੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਕਈਆਂ ਨੂੰ ਨਹੀਂ ਵੀ ਕੱਟਣਾ ਆਉਂਦਾ ਵੀ ਸੂਟ ਹੁਣ ਇਸ ਤਰ੍ਹਾਂ ਕਿਸ ਤਰ੍ਹਾਂ ਕਟਿੰਗ ਕਰੀਏ, ਤੇ ਇਸ ਲਈ ਆਪਾਂ ਇਹ ਦੱਸਿਆ ਵੀ ਕੱਟ ਪੀਸਾਂ 'ਚੋਂ ਆਪਾਂ ਕਿਸ ਤਰ੍ਹਾਂ ਵਧੀਆ ਸੂਟ ਬਣਾ ਸਕਦੇ ਹਾਂ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ। ਆਪਣੇ ਕੋਲ ਦੋ ਪੀਸਾਂ ਦਾ ਤਾਂ ਕਟਿੰਗ ਕਰ ਲਈ ਸੀ ਕੁੜਤੀ, ਇਹ ਦੋ ਪੀਸ ਬਚ ਗਏ। ਇਹਨਾਂ ਨੂੰ ਚਾਹੇ ਤਾਂ ਉਲਟਾ ਕਰਕੇ ਵਿਛਾ ਲਓ, ਚਾਹੇ ਸਿੱਧਾ ਕਰਕੇ ਵਿਛਾ ਲਓ, ਤੁਹਾਡੀ ਮਰਜ਼ੀ। ਕਿਉਂਕਿ ਇਹਦੀ ਆਪਾਂ ਸਲਵਾਰ, ਜੇ ਤਾਂ ਤੁਸੀਂ ਆਪਾਂ ਪਟਿਆਲਾ ਸਲਵਾਰ ਮਤਲਬ ਹੈਵੀ ਬਣਾਉਣੀ ਆ ਤਾਂ ਉਹ ਵੀ ਬਣ ਜੂਗੀ। ਜਿਹੜੇ ਆਪਣੇ ਕੁੜਤੀ ਚੋਂ ਨਾ ਕੱਪੜਾ ਲੈਂਦਾ ਹੁੰਦਾ, ਉਹ ਪੈ ਜਾਂਦੇ ਇੱਥੇ ਬਾਲੇ, ਪੌਂਚੇ ਪੈ ਜਾਂਦੇ ਨੇ, ਬਾਲੇ ਵੀ ਬੋਲਦੇ ਨੇ। ਹੁਣ ਆਪਾਂ ਕੀ ਕਰਨਾ ਇਹਦਾ, ਇਹਦੀ ਲੈਂਥ ਮਿਣ ਲਿਆਂਗੇ ਵੀ ਇਹਦੀ ਲੈਂਥ ਕਿੰਨੀ ਹੈਗੀ। ਸਾਡੀ ਸਲਵਾਰ ਦੀ ਲੈਂਥ ਹੈਗੀ ਛੱਤੀ ਇੰਚ ਤਿਆਰ ਹੈ, ਬੱਤੀ ਤੇਤੀ ਇੰਚ ਦੇ ਅਸੀਂ ਕੱਟਾਂਗੇ ਕੁੰਦੇ ਤੇ ਪੌਂਚੇ। ਬਾਕੀ ਦੇਖਦੇ ਹਾਂ ਵੀ ਕਿੰਨਾ ਇੰਚ ਬਚਦਾ ਇਹਦੇ ਚੋਂ ਕੱਪੜਾ। ਤੇਤੀ ਇੰਚ ਆ ਗਿਆ ਇਸ ਜਗ੍ਹਾ ਤੇ, ਪਿੱਛੇ ਬਚ ਗਿਆ ਬਾਰਾਂ ਇੰਚ। ਠੀਕ ਹੈ ਜੀ, ਬਾਰਾਂ ਇੰਚ ਬਚ ਗਿਆ। ਅਸੀਂ ਕੀ ਕਰਨਾ, ਜੇ ਤੁਸੀਂ ਮਤਲਬ ਹੈਵੀ ਸਲਵਾਰ ਬਣਾਉਣੇ ਹੋ ਤੇ ਜਿਹੜੇ ਉਹ ਆਪਣੇ ਨਾ ਬਚੇ ਸੀਗੇ ਕੁੜਤੀ ਚੋਂ ਇਹ ਵਾਲੇ, ਇਹਨਾਂ ਨੂੰ ਤੁਸੀਂ ਪੌਂਚਿਆਂ ਦੀ ਜਗ੍ਹਾ ਇਸਤੇਮਾਲ ਕਰ ਸਕਦੇ ਹੋ। ਤਾਂ ਇਹ ਵਾਲੀ ਯੂਜ਼ ਹੁੰਦੇ ਨੇ ਆਪਾਂ ਹਮੇਸ਼ਾ ਹੀ, ਜਿੱਥੋਂ ਆਪਾਂ ਬਾਰਾਂ ਇੰਚ ਪਾਉਣੇ ਆ ਤੇ ਇਹ ਆਪਣੇ ਕੋਲ ਹੈਗੇ ਆ ਸੋਲਾਂ ਸਤਾਰਾਂ ਇੰਚ। ਬਾਰਾਂ ਇੰਚ ਰੱਖ ਕੇ ਬਾਕੀ ਕੱਪੜਾ ਕਟਿੰਗ ਹੋ ਜਾਊਗਾ, ਮੂਹਰੀਆਂ ਥੱਲੇ ਲੱਗ ਜੂ ਤੇ ਇਹਦੇ ਵਿੱਚੋਂ ਪੌਂਚੇ ਲੱਗ ਜਾਣਗੇ। ਠੀਕ ਹੈ, ਤੇ ਜਿਹੜਾ ਇਹ ਕੱਪੜਾ ਜ਼ਿਆਦਾ ਇੱਧਰ ਬਾਰਾਂ ਇੰਚ ਮਤਲਬ ਕਿ ਲੈਂਥ ਤੋਂ, ਉਹ ਕਟਿੰਗ ਕਰਕੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਆਪਾਂ ਜਿਵੇਂ ਆਪਾਂ ਕਾਟ ਪਾਉਣੀ ਹੁੰਦੀ ਆ ਸਲਵਾਰ ਦੀ, ਹਮੇਸ਼ਾ ਹੀ ਦੱਸਦੇ ਆ ਨਾ ਤੁਹਾਨੂੰ, ਕਈ ਵਾਰੀ ਵੀਡੀਓ 'ਚ ਦੱਸਿਆ ਵੀ ਇਸ ਤਰ੍ਹਾਂ ਸਲਵਾਰ ਕਟਿੰਗ ਕਰਨੀ ਹੈ ਤੇ ਉਸ ਤਰ੍ਹਾਂ ਕਰ ਲੈਣੀ ਹੈ। ਹੁਣ ਅਸੀਂ ਇਹਨੂੰ ਪ੍ਰੈਸ ਕਰਕੇ ਤੁਹਾਨੂੰ ਦਿਖਾਉਣੇ ਆ ਜੀ। ਹਾਂਜੀ, ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਕੱਪੜਾ ਜਿਹੜੀਆਂ ਕੰਨੀਆਂ ਜਿਹੀਆਂ ਮੁੜੀਆਂ ਸੀ ਇਹਨਾਂ ਨੂੰ ਕਰ ਲਿਆ ਪ੍ਰੈਸ। ਪ੍ਰੈਸ ਕਰਕੇ ਵਧੀਆ ਵਿਛਾ ਲੈਣਾ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਹਮੇਸ਼ਾ ਕਟਿੰਗ ਕਰਦੇ ਹਾਂ ਨਾ ਸਲਵਾਰ, ਉਸੇ ਤਰ੍ਹਾਂ ਹੀ ਕਟਿੰਗ ਹੋਣੀ ਆ। ਬਸ ਇਹਦੇ ਵਿੱਚੋਂ ਤੁਸੀਂ ਕੱਪੜਾ ਨਾਪ ਲੈਣਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜੇ ਤਾਂ ਹੈਵੀ ਸਲਵਾਰ ਬਣਾਉਣਾ ਚਾਹੁੰਦੇ ਹੋ ਤਾਂ ਜਿਹੜੇ ਆਪਣੇ ਕੁੜਤੀ ਨਾਲੋਂ ਕੱਪੜਾ ਬਚਿਆ ਸੀ ਨਾ, ਉਹਦੇ ਆਪਾਂ ਬਾਲੇ ਪਾ ਲਾਂਗੇ, ਮਤਲਬ ਕਿ ਪੌਂਚੇ।
ਤੇ ਜਿਹੜੀ ਇਹ ਵਾਲੀ ਪੱਟੀ ਹੈ, ਇਸ ਨੂੰ ਕੱਟ ਉਤਾਰ ਕੇ ਇਸ ਤਰ੍ਹਾਂ ਵਿਛਾ ਲੈਣਾ। ਵਿਛਾ ਕੇ ਜਿੰਨੀ ਤੁਸੀਂ ਲੈਂਥ ਲੈਣੀ ਹੈ, ਜੇ ਛੱਤੀ ਇੰਚ ਹੈ ਤਾਂ ਚਾਰ, ਮਤਲਬ ਜਿੰਨੀ ਬੈਲਟ ਰੱਖੋਗੇ ਨਾ, ਛੱਤੀ ਇੰਚ ਤੋਂ ਓਨਾ ਮਾਈਨਸ ਕਰ ਦੇਣਾ। ਚਾਰ ਇੰਚ ਦੀ ਬੈਲਟ ਲਗਾਉਂਗੀ ਤਾਂ ਬੱਤੀ ਰਹਿ ਜੂਗਾ। ਤੇ ਫਿਰ ਕੀ ਕਰਨਾ ਹੈਗਾ, ਇੱਕ ਇੰਚ ਸਿਲਾਈਆਂ ਦਾ ਮਾਰਜਨ ਛੱਡਣਾ। ਤੁਸੀਂ ਜਿੰਨਾ ਵੱਧ ਵੀ ਛੱਡਣਾ ਚਾਹੁੰਦੇ ਹੋ ਵੱਧ ਛੱਡ ਸਕਦੇ ਹੋ, ਜਿਹੜੇ ਪਾਸੇ ਤੁਹਾਨੂੰ ਵਧੀਆ ਲੱਗ ਰਿਹਾ ਹੈ, ਮਤਲਬ ਸਹੀ ਆ ਰਿਹਾ ਕੱਪੜਾ। ਪਹਿਲਾਂ ਤਾਂ ਅਸੀਂ ਆਹ ਜਿਹੜਾ ਕੱਪੜਾ ਇਹ ਕਟਿੰਗ ਕਰਾਂਗੇ ਇਸ ਨੂੰ ਇਸ ਤਰ੍ਹਾਂ, ਆਹ ਚੀਜ਼ ਨੂੰ ਉਤਾਰ ਦਿਆਂਗੇ, ਕਿਉਂਕਿ ਕਿਸੇ ਕਿਸੇ ਜਗ੍ਹਾ 'ਤੇ ਉਤਾਰੀ ਹੋਈ ਆ ਕੱਪੜਾ, ਕਿਤੇ ਕਿਤੇ ਰਹਿ ਰਿਹਾ ਇਹ, ਇਸ ਲਈ ਅਸੀਂ ਇਹਦੀ ਸਫਾਈ ਕਰਦੇ ਹਾਂ। ਹਾਂਜੀ, ਆਪਾਂ ਨੇ ਕੀ ਕਰਨਾ, ਅਸੀਂ ਇਹਦੀ ਹੈਵੀ ਸਲਵਾਰ ਨਹੀਂ ਬਣਾਉਣੀ, ਸਿਰਫ ਸਿੰਪਲ ਜਿਹੀ ਸਲਵਾਰ ਬਣਾਵਾਂਗੇ, ਸਟੇਟ ਸਲਵਾਰ ਬਣਾਵਾਂਗੇ ਅਸੀਂ ਇਹਦੀ, ਕਿਉਂਕਿ ਸਟੇਟ ਸਲਵਾਰ 'ਚ ਕੱਪੜਾ ਘੱਟ ਲੱਗਦਾ। ਉਹ ਕਿਉਂ ਘੱਟ ਲੱਗਦਾ? ਉਹਦੇ ਵਿੱਚ ਆਪਾਂ ਪੌਂਚੇ ਨਹੀਂ ਪਾਉਂਦੇ, ਕਈ ਪਾ ਵੀ ਲੈਂਦੇ ਨੇ, ਪਰ ਸਟੇਟ ਸਲਵਾਰ ਸਿੰਪਲ ਹੁੰਦੀ ਹੈਗੀ। ਬਿਲਕੁਲ ਹੀ ਸਿੱਧੀ ਜਿਹੀ ਸਲਵਾਰ ਬਣਾਵਾਂਗੇ, ਨਾ ਹੈਵੀ ਜ਼ਿਆਦਾ ਸਲਵਾਰ ਨਹੀਂ ਬਣਾਉਣੀ। ਇਸ ਤਰ੍ਹਾਂ ਇਹ ਕੱਪੜਾ ਉਤਾਰ ਲੈਣਾ। ਹੁਣ ਅਸੀਂ ਕੀ ਕਰਨਾ, ਦੋਵੇਂ ਪੱਲਿਆਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਸਿੱਧੇ ਰੱਖ ਲਓ, ਜਾਂ ਇੱਕ ਪਾਸੇ ਅਸੀਂ ਤਾਂ ਇਹ ਮਤਲਬ ਕਰਿਆ, ਮਤਲਬ ਕਟਿੰਗ ਕਰਿਆ, ਕਿਉਂਕਿ ਇੱਧਰੋਂ ਅਸੀਂ ਨਾ ਉੱਪਰੋਂ ਆਪਾਂ ਨੇਫਾ ਮਤਲਬ ਕਿ ਬੈਲਟ ਵਾਲੀ ਜਗ੍ਹਾ ਛੱਡਾਂਗੇ ਨਾ, ਸਫਾਈ ਜਿਹੀ ਚਾਹੀਦੀ ਹੈ। ਦੂਸਰੇ ਪਾਸੋਂ ਤਾਂ ਕਟਿੰਗ ਹੋ ਹੀ ਜਾਣਾ ਜਦੋਂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਡਬਲ ਕਰਕੇ ਬਿਲਕੁਲ ਇਸ ਤਰ੍ਹਾਂ ਫਿਰ ਇਸ ਤਰ੍ਹਾਂ ਇਹਨੂੰ ਫੋਰ ਫੋਲਡ ਕਰ ਲੈਣਾ। ਆ ਦੇਖੋ, ਕੰਨੀ ਨਾਲ ਕੰਨੀ ਮਿਲਾ ਕੇ ਤੇ ਜੇ ਵਾਧ ਘੱਟ ਕੱਪੜੇ 'ਚ ਲੱਗਦੀ ਹੈ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਆਹ ਦੇਖੋ ਇਸ ਤਰ੍ਹਾਂ ਰੱਖ ਲੈਣਾ ਤੇ ਇਧਰੋਂ ਵੀ ਆਪਾਂ ਵਧੀਆ ਠੀਕ ਕਰ ਲੈਣਾ। ਜਿਹੜਾ ਇੱਧਰ ਕਾਣ ਮਾਣ ਸਭ ਇੱਧਰ ਕੱਢ ਦੇਣੀ ਹੈ, ਇੱਧਰਲੀ ਸਾਈਡ। ਇਸ ਤਰ੍ਹਾਂ ਪਹਿਲਾਂ ਕਾਣ ਮਾਣ ਕੱਢ ਕੇ, ਕਾਣ ਹੁੰਦੀ ਹੈ ਕੱਪੜੇ 'ਚ, ਕਿਸੇ ਕਿਸੇ ਕੱਪੜੇ 'ਚ ਹੁੰਦੀ ਹੈ। ਇਸ ਤਰ੍ਹਾਂ ਇਹਨੂੰ ਉਲਟਾ ਕੇ ਰੱਖ ਲੈਣਾ ਇਸ ਤਰ੍ਹਾਂ। ਦੇਖੋ, ਇਹ ਕੀ ਕਰਨਾ ਹੈਗਾ, ਇਹ ਆਪਾਂ ਨੇ ਨਾ ਸਟੇਟ ਸਲਵਾਰ ਬਣਾਉਣੀ ਹੈ, ਬਸ ਥੋੜੇ ਜਿਹੇ ਵਲ ਪਾਉਣੇ ਨੇ ਇਹਦੇ 'ਚ, ਬਿਲਕੁਲ ਸਿੱਧੀ ਜਿਹੀ ਸਲਵਾਰ ਬਣਾਉਣੀ ਹੈ। ਲੰਬਾਈ ਇਹਦੀ ਕਿੰਨੀ ਲੈਣੀ ਹੈ ਉਹ ਤੁਹਾਨੂੰ ਦੱਸਾਂਗੇ। ਜਿਹੜਾ ਇਧਰੋਂ ਥੋੜਾ ਬਹੁਤਾ ਜੇ ਕੱਪੜਾ ਤੁਹਾਨੂੰ ਲੱਗ ਰਿਹਾ ਹੈ ਤੁਹਾਡਾ, ਜਦੋਂ ਤੁਸੀਂ ਕੱਪੜਾ ਕਟਿੰਗ ਕਰੋਗੇ ਨਾ ਵੀ ਆਪਣਾ ਵਾਧ ਘੱਟ ਲੱਗ ਰਿਹਾ, ਇਹਨੂੰ ਦੇਖ ਲੈਣਾ, ਕਿਉਂਕਿ ਉਧਰਲੀ ਸਾਈਡ ਜ਼ਿਆਦਾ ਕੱਪੜਾ ਬਾਹਰ ਦਿਖ ਰਿਹਾ ਹੈ। ਇਹਨੂੰ ਠੀਕ ਕਰਕੇ ਰੱਖ ਲੈਣਾ। ਹਾਂਜੀ, ਅਸੀਂ ਇਹਨੂੰ ਫੋਰ ਫੋਲਡ ਕਰਕੇ ਵਿਛਾ ਲਿਆ ਵਧੀਆ ਸੋਹਣੇ ਤਰੀਕੇ ਨਾਲ, ਸਾਰੇ ਕਾਣ ਮਾਣ ਕੱਢ ਕੇ ਇਸ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਕੇ ਰੱਖ ਲਿਆ। ਇਹ ਫੋਰ ਫੋਲਡ ਹੈ, ਠੀਕ ਹੈ। ਚਾਰ ਤਹਿਆਂ ਮਾਰ ਰੱਖੀਆਂ ਨੇ ਅਸੀਂ ਨੇ। ਇਹਦਾ ਮਤਲਬ ਹੁਣ ਅਸੀਂ ਤੇਤੀ ਇੰਚ ਦੀ ਕਟਿੰਗ ਕਰਾਂਗੇ ਕੁੰਦਿਆਂ ਦੀ। ਇਹਦੇ ਵਿੱਚ ਬਾਲੇ ਮਤਲਬ ਪਹੁੰਚਿਆਂ ਦੀ ਕੋਈ ਜ਼ਰੂਰਤ ਨਹੀਂ ਸਾਨੂੰ, ਸਿਰਫ ਸਟੇਟ ਸਲਵਾਰ ਬਣਾਵਾਂਗੇ ਅਸੀਂ। ਤੇਤੀ ਇੰਚ, ਇੱਕ ਇੰਚ ਸਲਾਈਆਂ ਦਾ, ਇੱਧਰੋਂ ਵੀ ਤੇਤੀ ਇੰਚ ਤੇ ਲਾ ਲੈਣਾ ਨਿਸ਼ਾਨ। ਤੇ ਸੱਤ ਇੰਚ ਦੀ ਬੈਲਟ ਕਟਿੰਗ ਕਰਾਂਗੇ, ਢਾਈ ਇੰਚ ਉੱਪਰ ਫੋਲਡਿੰਗ ਵਾਸਤੇ, ਦੋ ਜਾਂ ਢਾਈ, ਤੇ ਬਾਕੀ ਸਾਢੇ ਚਾਰ ਇੰਚ ਦੀ ਬੈਲਟ ਰੈਡੀ ਹੋ ਜੂਗੀ। ਇਹ ਆਪਣਾ ਆ ਗਿਆ। ਇਧਰੋਂ ਉੱਪਰੋਂ ਇੱਥੋਂ ਨੀਚੋਂ ਅਸੀਂ ਜਿੰਨਾ ਵੀ ਮੂਹਰੀ ਰੱਖਣੀ ਹੈ, ਅਸੀਂ ਮੂਹਰੀ ਸੱਤ ਇੰਚ ਰੱਖਣੀ ਹੈ, ਤਾਂ ਅਸੀਂ ਦੋ ਜਾਂ ਢਾਈ ਇੰਚ ਜ਼ਿਆਦਾ ਕੱਪੜਾ ਛੱਡਾਂਗੇ ਇੱਥੋਂ, ਦੋ ਜਾਂ ਢਾਈ। ਸੱਤ ਤੇ ਸਾਢੇ ਨੌ ਤੇ ਲਾ ਲਾਂਗੇ ਨਿਸ਼ਾਨ। ਇਸ ਤਰਫੋਂ ਕੀ ਕਰਨਾ ਹੈ, ਜਿਹੜਾ ਕੰਨੀ ਵਾਲਾ ਪਾਸਾ ਹੈ, ਇਹ ਤਾਂ ਜੁਆਇੰਟ ਵਾਲਾ ਪਾਸਾ ਆ ਗਿਆ ਇੱਧਰ ਤਾਂ, ਕਿਉਂਕਿ ਆਪਾਂ ਨੂੰ ਜੁਆਇੰਟ ਵਾਲਾ ਪਾਸਾ ਇੱਧਰ ਹੀ ਰੱਖਣਾ ਹੈਗਾ। ਇੱਥੋਂ ਕੀ ਕਰਨਾ ਅਸੀਂ, ਦੋ ਇੰਚ ਇਸ ਤਰ੍ਹਾਂ ਲਾ ਕੇ ਨਿਸ਼ਾਨ, ਨੀਚੇ ਨੂੰ ਲਾਵਾਂਗੇ ਅਸੀਂ ਦਸ ਇੰਚ ਦਾ ਨਿਸ਼ਾਨ। ਬਾਰਾਂ ਇੰਚ ਦੀ ਆਸਣ ਝੋਲੀ ਤੇ ਇੱਕ ਇੰਚ ਸਲਾਈਆਂ 'ਚ, ਇੱਕ ਡੇਢ ਇੰਚ ਨੀਚੇ ਆ ਜਾਊਗਾ। ਇੱਥੋਂ ਆਪਾਂ ਕਰ ਦੇਣੀ ਇਹਦੀ ਗੋਲਾਈ ਪਾ ਕੇ ਕਟਿੰਗ ਕਰ ਦੇਣੀ ਹੈ। ਇਹ ਤਾਂ ਗੋਲਾਈ ਪਾਈ, ਇਹ ਆਸਣ ਆਪਾਂ ਨੇ ਇਸ ਤਰ੍ਹਾਂ ਝੋਲੀ ਇੱਥੇ ਬਣੂਗੀ ਤੇ ਇਸ ਤਰ੍ਹਾਂ ਲਾ ਲੈਣਾ ਆਪਾਂ ਨਿਸ਼ਾਨ ਸਿੱਧਾ। ਇਹਦੇ ਨਾਲ ਨਹੀਂ ਲਾਉਣਾ ਤੁਸੀਂ ਤਾਂ ਤੁਹਾਡੇ ਕੋਲ ਸ਼ੇਪ ਪੱਟੀ ਹੈਗੀ ਆ ਤਾਂ ਉਹਦੀ ਮਦਦ ਨਾਲ ਲਾ ਸਕਦੇ ਹੋ। ਆ ਦੇਖੋ, ਇਸ ਤਰ੍ਹਾਂ ਇੱਥੋਂ ਇੱਥੇ ਤੇ ਇੱਥੋਂ ਇੱਥੇ, ਇਸ ਤਰ੍ਹਾਂ ਮਤਲਬ ਗੁਲਾਈ 'ਚ ਆਜੂ। ਤੇ ਆਪਾਂ ਬਣਾਉਣੀ ਆ ਬਿਲਕੁਲ ਸਟ੍ਰੇਟ ਸਲਵਾਰ, ਇਸ ਲਈ ਮੈਂ ਐਂਚੀ ਟੇਪ ਨਾਲ ਹੀ ਨਿਸ਼ਾਨ ਲਗਾਵਾਂਗੀ। ਉੱਪਰ ਇਹਦੇ ਲੱਗੂਗੀ ਸਾਢੇ ਚਾਰ ਇੰਚ ਦੀ ਮਤਲਬ ਬੈਲਟ, ਪੰਜ ਇੰਚ ਲਾ ਲਓ ਤੁਸੀਂ, ਅੱਧਾ ਇੰਚ ਸਲਾਈਆਂ ਦਾ। ਤੇ ਇਹ ਹੋਊਗੀ ਇਹ ਮਤਲਬ ਕਿ ਇਸ ਤਰ੍ਹਾਂ ਅਸੀਂ ਰੱਖਾਂਗੇ ਇੱਥੇ ਸਾਢੇ ਚਾਰ ਸਾਡੀ ਬੈਲਟ ਲੱਗ ਜੂਗੀ, ਹੈ ਨਾ। ਇੱਕ ਇੰਚ ਸਲਾਈਆਂ ਦਾ ਇੱਥੋਂ ਕੱਢ ਕੇ ਸਾਢੇ ਪੰਜ ਤੇ ਇੱਧਰੋਂ ਆ ਜੂਗੀ ਲੈਂਥ ਆਪਣੀ ਤਿਆਰ। ਅਸੀਂ ਸਾਢੇ ਛੱਤੀ ਇੰਚ ਤਿਆਰ ਕਰਨੀ ਹੈ, ਅੱਧਾ ਅੱਧਾ ਇੰਚ ਨੀਚੇ ਵੀ ਜਾਊਗਾ ਸਲਾਈਆਂ 'ਚ। ਇਸ ਤਰ੍ਹਾਂ ਦੇਖੋ, ਸਟ੍ਰੇਟ ਸਲਵਾਰ ਦੀ ਬਸ ਇੰਨੀ ਕਟਿੰਗ ਹੁੰਦੀ ਹੈ। ਇੱਥੋਂ ਮੂਹਰੀ ਤੁਸੀਂ ਜਿੰਨੀ ਰੱਖਣਾ ਚਾਹੁੰਦੇ ਹੋ ਉਨੀ ਰੱਖ ਸਕਦੇ ਹੋ। ਜੇਕਰ ਤੁਸੀਂ ਕੀ ਕਰਨਾ, ਜੇਕਰ ਤੁਸੀਂ ਸ਼ੋਅ ਕਰਨਾ ਨਾ ਵੀ ਇੱਥੇ ਸਾਡੇ ਕੁੰਦੇ ਪਾਏ ਹੋਏ ਨੇ, ਇੱਥੇ ਕੀ ਲਾ ਲੈਣਾ ਨਿਸ਼ਾਨ ਛੇ ਇੰਚ ਤੇ ਉਧਰੋਂ ਇੱਧਰ ਲਾ ਦੇਣਾ ਨਿਸ਼ਾਨ ਜਿੰਨਾ ਤੁਸੀਂ ਚਾਹੁੰਦੇ ਹੋ ਵੀ ਮਤਲਬ ਕਿੰਨੇ ਕੁੰਦੇ ਪੌਂਚੇ ਸ਼ੋਅ ਕਰਨਾ ਚਾਹੁੰਦੇ ਆ, ਤਾਂ ਸਿਲਾਈ ਲਾ ਦੇਣੀ ਹੈ ਇੱਥੇ, ਬਰੀਕ ਬਰੀਕ ਸਿਲਾਈ ਲਾ ਦੇਣੀ ਹੈ ਦੋਨੇ ਪੱਲਿਆਂ 'ਚ। ਹੁਣ ਅਸੀਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ, ਇੱਥੋਂ ਕੀ ਕਰਨਾ, ਆਹ ਆਪਣੀ ਬੈਲਟ 'ਚ ਕੰਮ ਆ ਜਾਊਗਾ ਕੱਪੜਾ। ਨੀਚੇ ਮੂਰੀਆਂ ਅਲੱਗ ਆਪਾਂ ਕੱਪੜਾ ਲਾ ਕੇ ਮੂਰੀਆਂ ਬਣਾਵਾਂਗੇ। ਹਾਂ, ਉਸੇ ਤਰ੍ਹਾਂ ਆਪਾਂ ਨਾ ਬਸ ਐਂ ਜਿਸ ਤਰ੍ਹਾਂ ਨਿਸ਼ਾਨ ਲੱਗਾ ਉਸੇ ਤਰ੍ਹਾਂ ਕਟਿੰਗ ਕਰ ਦਿਆਂਗੇ। ਇਹ ਆਪਾਂ ਦੋ ਇੰਚ ਤਾਂ ਛੱਡਿਆ ਸੀ, ਆਪਣੇ ਇੱਥੇ ਨਾ ਝੋਲੀ ਦਾ ਵਧੀਆ ਬਣ ਜਾਂਦਾ, ਮਤਲਬ ਜਗ੍ਹਾ ਕਟਿੰਗ ਸੋਹਣਾ ਹੋ ਜਾਂਦਾ ਹੈ। ਆਹ ਚੀਜ਼ ਆਪਾਂ ਜਦੋਂ ਮੂਰੀਆਂ ਮਾਰੀਆਂ ਬਣਾਵਾਂਗੇ ਤਾਂ ਕੱਪੜਾ ਉਹ 'ਚ ਆ ਜਾਂਦਾ ਕੰਮ। ਜਿਹੜੇ ਆਪਣੇ ਮਤਲਬ ਅਸੀਂ ਤੁਹਾਨੂੰ ਦਿਖਾਏ ਸੀਗੇ ਬਾਲੇ ਪਾਉਣ ਵਾਸਤੇ, ਪੌਂਚਾ ਪਾਉਣ ਵਾਸਤੇ, ਉਹਦੀ ਕੋਈ ਲੋੜ ਨਹੀਂ ਇਹਨਾਂ 'ਚ। ਇਹ ਇਸੇ ਤਰ੍ਹਾਂ ਹੀ ਸਲਵਾਰ ਬਣਦੀ ਹੈ, ਸਟ੍ਰੇਟ ਸਲਵਾਰ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।